ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਮ ਕਲੀ ਕੀ ਵਾਰ ਮਹੱਲਾ ਤੀਜਾ। ਜੋਧੈ ਵੀਰੈ ਪੂਰ ਬਾਣੀ ਕੀ ਧੁਨੀ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਸਹਿਜੇ ਦਾ ਖੇਤ ਹੈ, ਜਿਸਨੂੰ ਲਾਏ ਭਾਉ। ਨਉ ਬੀਜੈ ਨਉ ਉਗਵੈ, ਨਾ ਮੇਰੇ ਸਮਾਈ। ਹਉਮੈ ਇਹੋ ਬੀਜ ਹੈ, ਸਹਿਸਾ ਗਿਆ ਵਿਲਾਈ। ਨਾ ਕਿਛ ਬੀਜੈ ਨਾ ਉਗਵੈ, ਜੋ ਬਖਸ਼ੇ ਸੋ ਖਾਇ। ਅੰਬੈ ਸੇਤੀ ਅੰਬ ਰਲਿਆ, ਬੌੜ ਨਾ ਨਿਕਸਿਆ ਜਾਇ। ਨਾਨਕ ਗੁਰਮੁਖ ਚਲਤ ਹੈ, ਵੇਖੋ ਲੋਕਾਂ ਆਏ। ਲੋਕ ਕਹਿ ਵੇਖੇ ਬਪੋੜਾ, ਜਿਸਨੂੰ ਸੋਝੀ ਨਾਹੀ। ਜਿਸ ਵਖਾਲੇ ਸੋ ਵੇਖੈ, ਜਿਸ ਵਸਿਆ ਮਨ ਮਾਹਿ। ਮਹੱਲਾ ਤੀਜਾ। ਮਨ ਮੁਖ ਦੁਖ ਕਾ ਖੇਤ ਹੈ, ਦੁਖ ਬੀਜੈ ਦੁਖ ਖਾਇ। ਦੁਖ ਵਿੱਚ ਜੰਮੈ ਦੁਖ ਮਰੈ, ਹਉਮੈ ਕਰਤ ਵਿਹਾਇ। ਆਵਣ ਜਾਣ ਨਾ ਸੁਝਈ, ਅੰਧਾ ਅੰਧ ਕਮਾਈ। ਜੋ ਦੇਵੈ ਤਿਸੇ ਨਾ ਜਾਣਹੀ, ਦਿੱਤੈ ਕੋ ਲਪਟਾਈ। ਨਾਨਕ ਪੂਰਬ ਲਿਖਿਆ ਕਮਾਵਣਾ, ਅਵਰ ਨ ਕਰਨਾ ਜਾਏ। ਮਹੱਲਾ ਤੀਜਾ। ਸਤਿਗੁਰ ਮਿਲਿਐ ਸਦਾ ਸੁਖ, ਜਿਸਨੂੰ ਆਪੇ ਮਿਲੈ ਸੋਏ। ਸੁਖੈ ਓ ਬਬੇਕ ਹੈ, ਅੰਤਰ ਨਿਰਮਲ ਹੋਈ। ਅਗਿਆਨ ਕਾ ਭਰਮ ਕਟੀਐ, ਗਿਆਨ ਪ੍ਰਾਪਤ ਹੋਈ। ਨਾਨਕ ਏਕੋ ਨਦਰੀ ਆਇਆ, ਜਾਂ ਦੇਖਾਂ ਤੈ ਸੋਏ। ਪੌੜੀ। ਸੱਚੀ ਤਖਤ ਰਚਾਇਆ, ਬੈਸਨ ਕੋ ਜਾਈ। ਸਭ ਕਿਛ ਆਪੇ ਆਪ ਹੈ, ਗੁਰ ਸ਼ਬਦ ਸੁਨਾਈ। ਆਪੇ ਕੁਦਰਤ ਸਾਜੀਅਨ, ਕਰ ਮਹਿਲ ਸਰਾਈ। ਚੰਦ ਸੂਰਜ ਦੋਇ ਚਾਨਣੇ, ਪੂਰੀ ਬਣਤ ਬਣਾਈ। ਆਪੇ ਵੇਖੈ ਸੁਣੇ ਆਪ, ਗੁਰ ਸ਼ਬਦ ਧਿਆਈ। ਵਾਉ ਵਾਉ ਸੱਚੇ ਪਾਤਸ਼ਾਹ, ਤੂੰ ਸੱਚੀ ਨਾਹੀ ਰਹਾਉ। ਸ਼ਲੋਕ। ਕਬੀਰ ਮਹਿੰਦੀ ਕਰਕੇ ਘਾਲਿਆ, ਆਪ ਪਿਸਾਏ ਪਿਸਾਹੀ। ਤੈਸੈ ਬਾਤ ਨ ਪੁੱਛੀਆਂ, ਕਬੂ ਨ ਲਾਈ ਪਾਏ। ਮਹੱਲਾ ਤੀਜਾ। ਨਾਨਕ ਮਹਿੰਦੀ ਕਰਕੇ ਰਖਿਆ, ਸੋ ਸੋ ਨਦਰ ਕਰੇ। ਆਪੇ ਪੀਸੈ ਆਪੇ ਘਸੈ, ਆਪੇ ਹੀ ਲਾਏ ਲੇ। ਏ ਪਿਰਮ ਪਿਆਲਾ ਖਸਮ ਕਾ, ਜਾਇ ਭਾਵੇ ਤਾਂ ਦੇ। ਪੌੜੀ। ਵੇਖੀ ਸ੍ਰਿਸ਼ਟੀ ਉਪਾਈਆਂ, ਸਭ ਹੁਕਮ ਆਵੈ ਜਾਏ ਸਮਾਈ। ਆਪੇ ਵੇਖ ਵਿਗਸਦਾ, ਦੂਜਾ ਕੋ ਨਾਈ। ਜੋ ਭਾਵੈ ਤਿਉ ਰਾਖ ਤੂੰ, ਗੁਰ ਸ਼ਬਦ ਬੁਝਾਈ। ਸਭਨਾ ਤੇਰਾ ਜੋਰ ਹੈ, ਜੋ ਭਾਵੈ ਤਿਵੇਂ ਚਲਾਈ। ਤੁਧ ਜੀਵਡ ਮੈਂ ਨਾਹੀ ਕੋ, ਕਿਸ ਆਖ ਸੁਨਾਈ। ਵਾਉ ਵਾਉ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਪਰਮ ਪਲਾਈ ਸਭ ਜਗ ਫਿਰੀ, ਫਾਈ ਹੋਈ ਭਾਵਾਲ। ਸੋ ਸੋ ਸਾਤ ਨ ਦੇਵਈ, ਕਿਆ ਚੱਲੈ ਤਿਸ ਨਾਲ। ਗੁਰ ਪ੍ਰਸਾਦੀ ਹਰ ਧਿਆਈਐ, ਅੰਤਰ ਰਖੀਐ ਉਰ ਧਾਰ। ਨਾਨਕ ਘਰ ਬੈਠਿਆਂ ਸੋ ਪਾਇਆ, ਜਾਂ ਕਿਰਪਾ ਕੀਤੀ ਕਰਤਾਰ। ਮਹੱਲਾ ਤੀਜਾ। ਤੰਦਾ ਤਾਵਤ ਦਿਨ ਗਿਆ, ਰੈਨ ਗਵਾਈ ਸੋਈ। ਕੂੜ ਬੋਲ ਬਿਖ ਖਾਇਆ, ਮਨ ਮੁਖ ਚੱਲਿਆ ਰੋਈ। ਸਿਰੈ ਉੱਪਰ ਜਮ ਡੰਡ ਹੈ, ਦੂਜੇ ਭਾਈ ਪਤ ਖੋਈ। ਹਰ ਨਾਮ ਕਦੀ ਨਾ ਚੇਤਿਓ, ਫਿਰ ਆਵਣ ਜਾਣਾ ਹੋਈ। ਗੁਰ ਪ੍ਰਸਾਦੀ ਹਰ ਮਨ ਵਸੈ, ਜਮ ਡੰਡ ਨ ਲਾਗੈ ਕੋਈ। ਨਾਨਕ ਸਹਿਜੇ ਮਿਲ ਰਹੈ, ਕਰਮ ਪ੍ਰਾਪਤ ਹੋਏ। ਪੌੜੀ। ਇਕ ਆਪਣੀ ਸਿਫਤੀ ਲਾਈਅਨ, ਦੇ ਸਤਿਗੁਰ ਮਤੀ, ਇਕ ਨਾਨੋ ਨੌ ਬਖਸ਼ਿਓਨ ਅਸਤਿਰ ਹਰ ਸਤੀ। ਪੌਣ ਪਾਣੀ ਬੈਸੰਤਰ ਹੁਕਮ ਕਰੇ ਭਗਤੀ, ਇਹਨਾਂ ਨੂੰ ਪਉ ਅਗਲਾ ਤੂੰ ਪੂਰੀ ਬਣਤ ਬਣਤੀ। ਸਭ ਇੱਕੋ ਹੁਕਮ ਵਰਤਦਾ ਮੰਨਿਐ ਸੁਖ ਪਾਈ। ਵਾਉ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ। ਕਬੀਰ ਕਸੌਟੀ RAM ਕੀ ਝੂਠਾ ਟਿਕੈ ਨ ਕੋਈ। RAM ਕਸੌਟੀ ਸੋ ਸਹੈ ਜੋ ਮਰ ਜੀਵਾ ਹੋਈ। ਮਹੱਲਾ ਤੀਜਾ। ਕਿਉ ਕਰੇ ਮਨ ਮਾਰੀਐ, ਕਿਉ ਕਰ ਮਿਰਤਕ ਹੋਈ। ਕਹਿਆ ਸ਼ਬਦ ਨ ਮਾਨੀ ਹਉਮੈ ਛੱਡੇ ਨ ਕੋਈ। ਗੁਰ ਪ੍ਰਸਾਦੀ ਹਉਮੈ ਛੁਟੈ ਜੀਵਨ ਮੁਕਤ ਸੋਈ। ਨਾਨਕ ਜਿਸਨੂੰ ਬਖਸ਼ੇ ਤਿਸ ਮਿਲੈ, ਤਿਸ ਬਿਗਨ ਨ ਲਾਗੇ ਕੋਈ। ਮਹੱਲਾ ਤੀਜਾ। ਜੀਵਤ ਮਰਨਾ ਸਭ ਕੋ ਕਹੈ, ਜੀਵਨ ਮੁਕਤ ਕਿਉ ਹੋਈ। ਪੈ ਕਾ ਸੰਜਮ ਜੀ ਕਰੈ, ਦਾਰੂ ਭਾਉ ਲਈ। ਅਨ ਦਿਨ ਗੁਣ ਗਾਵੇ ਸੁਖ ਸਹਿਜੇ, ਬਿਖ ਭਉਜਲ ਨਾਮ ਤਰੇ। ਨਾਨਕ ਗੁਰਮੁਖ ਪਾਈਐ, ਜਾਂ ਕੋ ਨਦਰ ਕਰੇ। ਪੌੜੀ। ਦੂਜਾ ਭਾਉ ਰਚਾਇਓਨ ਤ੍ਰੈ ਗੁਣ ਵਰਤਾਰਾ। ਬ੍ਰਹਮਾ ਵਿਸ਼ਨ ਮਹੇਸ਼ ਉਪਾਇਨ, ਹੁਕਮ ਕਮਾਵਨ ਕਾਰਾ। ਪੰਡਤ ਪੜਦੇ ਜੋਤ ਕੀ ਨਾ ਬੂਝੈ ਵਿਚਾਰ। ਸਭ ਕਿਛ ਤੇਰਾ ਖੇਲ ਹੈ, ਸੱਚ ਸਿਰਜਨਹਾਰਾ। ਜਿਸ ਭਾਵੇ ਤਿਸ ਬਖਸ਼ ਲੈ, ਸੱਚ ਸ਼ਬਦ ਸਮਾਈ। ਵਾਉ ਵਾਉ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਮਨ ਕਾ ਝੂਠਾ ਝੂਠ ਕਮਾਵੈ, ਮਾਇਆ ਨੂੰ ਫਿਰੈ ਤਪਾ ਸਦਾਵੈ। ਪਰਮੇ ਭੋਲਾ ਸਭ ਤੀਰਥ ਗਏ, ਉਹ ਤਪਾ ਕੈਸੀ ਪਰਮ ਗਤ ਲੈ। ਗੁਰ ਪ੍ਰਸਾਦੀ ਕੋ ਸੱਚ ਕਮਾਵੈ, ਸੋ ਤਾ ਨਾਨਕ ਸੋ ਤਪਾ ਮੁਖੰਤਰ ਪਾਵੈ। ਮਹੱਲਾ ਤੀਜਾ। ਸੋਈ ਤਪਾ ਜੀ ਤਪ ਘਾਲੈ, ਸਤਿਗੁਰੂ ਨ ਮਿਲੈ ਸ਼ਬਦ ਸਮਾਲੇ।
ਸਤਿਗੁਰ ਕੀ ਸੇਵਾ ਏ ਤਪ ਪਰਵਾਨ, ਨਾਨਕ ਸੋ ਤਪਾ ਦਰਗੇ ਪਾਵੈ ਮਾਨ। ਪੌੜੀ। ਰਾਤ ਦਿਨ ਸਿਓ ਪਾਇਨ ਸੰਸਾਰ ਕੀ ਵਰਤਨ, ਗੁਰਮਤੀ ਕਟ ਚਾਨਣਾ ਅਨੇਰ ਬਿਨਾਸਨ। ਹੁਕਮੀ ਸਭ ਸਾਜੀਆਂ ਰਵਿਆ ਸਭ ਵਣ ਤ੍ਰਿਨ, ਸਭ ਕਿਛ ਆਪੇ ਆਪ ਹੈ ਗੁਰਮੁਖ ਸਦਾ ਭਨ। ਸਭ ਦੇਹੀ ਸੋਜੀ ਪਾਈ ਸੱਚੈ ਆਪ ਬੁਝਾਈ। ਵਾਉ ਵਾਉ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਅਭਿਆਗਤ ਏ ਨਾ ਆਖੀਅਨ ਜਿਨ ਕੇ ਚਿਤ ਮੈਂ ਭਰਮ, ਤਿਸ ਦੈ ਦਿੱਤੈ ਨਾਨਕਾ ਤੇ ਹੋ ਜਿਹਾ ਧਰਮ। ਅਬੈ ਨਰੰਜਨ ਪਰਮ ਪਦ ਤਾਂ ਕਾ ਭੋਖਾ ਹੋਈ, ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਈ। ਮਹੱਲਾ ਤੀਜਾ। ਅਭਿਆਗਤੇ ਨਾ ਆਖੀਅਨ ਜੇ ਪਰ ਘਰ ਭੋਜਨ ਕਰੇਨ, ਉਦਰੈ ਕਾਰਨ ਆਪਣੇ ਬੈਲੇ ਭੇਖ ਕਰੇਨ। ਅਭਿਆਗਤ ਸੇਈ ਨਾਨਕਾ ਜੇ ਆਤਮ ਗੌਨ ਕਰੇਨ, ਪਾਲ ਲੈਨ ਸੋ ਆਪਣਾ ਨਿਜ ਘਰ ਰੈਨ ਕਰੇਨ। ਪੌੜੀ। ਅੰਬਰ ਧਰਤ ਵਿਛੋੜਿਅਨ ਵਿੱਚ ਸੱਚਾ ਅਸਰਾਉ, ਘਰ ਦਰ ਸੋਭਾ ਸੱਚ ਹੈ ਜਿਸ ਵਿੱਚ ਸੱਚਾ ਨਾਉ। ਸਭ ਸੱਚਾ ਹੁਕਮ ਵਰਤਦਾ ਗੁਰਮੁਖ ਸੱਚ ਸਮਾਉ। ਸੱਚਾ ਆਪ ਤਖਤ ਸੱਚਾ ਬੈ ਸੱਚਾ ਕਰੇ ਨਿਆਉ। ਸਭ ਸੱਚੋ ਸੱਚ ਵਰਤਦਾ ਗੁਰਮੁਖ ਅਲਖ ਲਖਾਈ। ਵਾਉ ਵਾਉ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਰਹਿ ਨਾਇਰ ਮਾਈ ਅਨੰਤ ਹੈ ਕੋੜੀ ਆਵੈ ਜਾਏ, ਪਾਣੀ ਚੱਲੇ ਆਪਣੇ ਬਹੁਤੀ ਲੈ ਸਜਾਈ। ਰਹਿ ਨਾਇਰ ਮੈਂ ਸਭ ਕਿਛ ਹੈ ਕਰਮੀ ਪੱਲੇ ਪਾਏ। ਨਾਨਕ ਨੌ ਨਿਧ ਪਾਈਐ ਜੇ ਚੱਲੇ ਤਿਸੇ ਰਜਾਏ। ਮਹੱਲਾ ਤੀਜਾ। ਸਹਿਜੇ ਸਤਿਗੁਰ ਨਾ ਸੇਵਿਓ ਵਿੱਚ ਹਉਮੈ ਜਨਮ ਬਿਨਾਸ। ਰਸਨਾ ਹਰ ਰਸ ਨਾ ਚਖਿਓ, ਕਮਲ ਨਾ ਹੋਇਓ ਪਰਗਾਸ। ਬਿਖ ਖਾਦੀ ਮਨ ਮੁਖ ਮੁਆ, ਮਾਇਆ ਮੋਹ ਵਿਨਾਸ਼। ਏਕਸ ਹਰ ਕੇ ਨਾਮ ਬਿਨ, ਤ੍ਰਿਗ ਜੀਵਨ ਤ੍ਰਿਗਵਾਸ। ਜਾਂ ਆਪੇ ਨਦਰ ਕਰੇ ਪ੍ਰਭ ਸੱਚਾ, ਤਾਂ ਹੋਵੈ ਦਾਸਨ ਦਾਸ। ਤਾਂ ਅਨਦਿਨ ਸੇਵਾ ਕਰੇ ਸਤਿਗੁਰੂ ਕੀ, ਕਭੀ ਨ ਛੋਡੇ ਪਾਸ। ਜੋ ਜਲ ਮੈਂ ਕਮਲ ਅਲਪਤ ਵਰਤੈ, ਤਿਉ ਵਿੱਚੇ ਗਿਰੀ ਉਦਾਸ। ਜਨ ਨਾਨਕ ਕਰੇ ਕਰਾਇਆ, ਸਭ ਕੋ ਜੋ ਭਾਵੈ ਤਿਵ ਹਰ ਗੁਣ ਤਾਸ। ਪੌੜੀ। ਛੱਤੀ ਜੁਗ ਗੁਪਾਰ ਸਾਇ ਆਪੇ ਗਣਤ ਕੀਨੀ, ਆਪੇ ਸ੍ਰਿਸ਼ਟ ਸਭ ਸਾਜੀਅਨ ਆਪ ਮਤ ਦੀਨੀ। ਸਿਮਰਤ ਸਾਸਤ ਸਾਜੀਅਨ ਪਾਪ ਪੁੰਨ ਗਣਤ ਗਨੀਨੀ। ਜਿਸ ਬਜਾਏ ਸੋ ਬੁਝਸੀ, ਸੱਚੇ ਸ਼ਬਦ ਪਤੀਨੀ। ਸਭ ਆਪੇ ਆਪ ਵਰਤਦਾ, ਆਪੇ ਬਖਸ਼ ਮਿਲਾਈ। ਵਾਉ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਇਹ ਤਨ ਸਭ ਰਤ ਹੈ, ਰਤ ਬਿਨ ਤਨ ਨ ਹੋਈ। ਜੋ ਸੈ ਰਤੇ ਆਪਣੀ, ਤਿਨ ਤਨ ਲੋਭ ਰਤ ਨ ਹੋਈ। ਪੈ ਪੈ ਤਨ ਖੀਨ ਹੋਈ, ਲੋਭ ਰਤ ਵਿੱਚੋਂ ਜਾਈ। ਜਿਉ ਬਸੰਤਰ ਤਾਤ ਸੁਧ ਹੋਈ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਈ। ਨਾਨਕ ਤੇ ਜਨ ਸੋਹਣੇ, ਜੋ ਰਤੇ ਹਰ ਰੰਗ ਲਾਏ। ਮਹੱਲਾ ਤੀਜਾ। ਰਾਮ ਕਲੀ ਰਾਮ ਮਨ ਵਸਿਆ, ਤਾਂ ਬਣਿਆ ਸਿੰਗਾਰ। ਗੁਰ ਕੀ ਸ਼ਬਦ ਕਮਲ ਬਿਗਸਿਆ, ਤਉ ਸੌਂਪਿਆ ਭਗਤ ਭੰਡਾਰ। ਪਰਮ ਗਿਆ ਤਾਂ ਜਾਗਿਆ, ਚੂਕਾ ਅਗਿਆਨ ਅੰਧਾਰ। ਤਿਸਨੂੰ ਰੂਪ ਅਤਿ ਅਗਲਾ, ਜਿਸ ਹਰ ਨਾਲ ਪਿਆਰ। ਸਦਾ ਰਵੈ ਪਰ ਆਪਣਾ, ਸੋਭਾਵੰਤੀ ਨਾਰ। ਮਨ ਮੁਖ ਸਿੰਗਾਰ ਨ ਜਾਣਨੀ, ਜਾਸਨ ਜਨਮ ਸਭ ਹਾਰ। ਬਿਨ ਹਰ ਭਗਤੀ ਸਿੰਗਾਰ ਕਰੇ, ਨਿਤ ਜੰਮੈ ਹੋਏ ਖਵਾਰ।
ਸੰਸਾਰੇ ਵਿੱਚ ਸੋਭ ਨ ਪਾਇਨੀ, ਅੱਗੇ ਜੇ ਕਰੇ ਸੋ ਜਾਣੇ ਕਰਤਾਰ। ਨਾਨਕ ਸੱਚਾ ਏਕ ਹੈ, ਦੋ ਵਿੱਚ ਹੈ ਸੰਸਾਰ। ਚੰਗੇ ਮੰਦੇ ਆਪ ਲਾਇਨ, ਸੋ ਕਰਨ ਜੇ ਆਪ ਕਰਾਏ ਕਰਤਾਰ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵੀ, ਦੂਜੀ ਨਾਹੀ ਜਾਏ। ਜੇ ਬੋ ਤੇਰਾ ਲੋਚੀਐ, ਵਿਣ ਕਰਮਾ ਪਾਇਆ ਨਾ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਈ ਖੁਆਈ। ਨਿਤ ਜੰਮਣ ਮਰਨ ਨ ਚੁਕਾਈ, ਵਿਹੋਮੇ ਵਿੱਚ ਦੁਖ ਪਾਈ। ਜਿਨ ਸਤਿਗੁਰ ਸਿਉ ਚਿਤ ਲਾਇਆ, ਸੋ ਖਾਲੀ ਕੋਈ ਨਾਹੀ। ਤਿਨ ਜਮ ਕੀ ਤਲਬ ਨ ਹੋਵਈ, ਨਾ ਉਹ ਦੁਖ ਸਹਾਈ। ਨਾਨਕ ਗੁਰਮੁਖ ਉਬਰੈ, ਸੱਚੀ ਸ਼ਬਦ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੈ, ਹੋਰ ਧੰਦੇ ਸਭ ਤਾਵੈ। ਆਪ ਨਿਹਚਲ ਅਚਲ ਹੈ, ਹੋਰ ਆਵੈ ਜਾਵੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵੈ। ਨਿਜ ਘਰ ਵਾਸਾ ਪਾਈਐ, ਸਚ ਸ਼ਬਦ ਸਮਾਵੈ। ਸੱਚਾ ਗੈਰ ਗੰਭੀਰ ਹੈ, ਗੁਰ ਸ਼ਬਦ ਬਜਾਈ। ਵਾਉ ਵਾਉ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਸੱਚਾ ਨਾਮ ਧਿਆਏ ਤੂੰ, ਸਭੋ ਵਰਤੈ ਸੱਚ। ਨਾਨਕ ਹੁਕਮੈ ਸੋ ਬੁਝੈ, ਸੋ ਫਲ ਪਾਏ ਸੱਚ। ਕਥਨੀ ਬਦਨੀ ਕਰਤਾ ਫਿਰੇ, ਹੁਕਮ ਨ ਬੂਝੈ ਸੱਚ। ਨਾਨਕ ਹਰ ਕਾ ਭਾਣਾ ਮੰਨੇ ਸੋ ਭਗਤ ਹੋਏ, ਵਿਨ ਮੰਨੈ ਕੱਚ ਨਿਕੱਚ। ਮਹੱਲਾ ਤੀਜਾ। ਮਨ ਮੁਖ ਬੋਲ ਨ ਜਾਣਨੀ, ਉਨ ਅੰਦਰ ਕਾਮ ਕ੍ਰੋਧ ਹੰਕਾਰ। ਉਹ ਥਾਉ ਕੋ ਥਾਉ ਨਾ ਜਾਣਨੀ, ਉਨ ਅੰਤਰ ਲੋਭ ਵਿਕਾਰ। ਉਹ ਆਪਣੇ ਸੁਆਏ ਆਏ ਬਹਿ ਗੱਲਾਂ ਕਰੇ, ਉਨ ਮਾਰੇ ਜਮ ਜੰਦਾਰ। ਅੱਗੇ ਦਰਗਹਿ ਲੇਖੈ ਮੰਗੀਐ, ਮਾਰ ਖੁਆਰ ਕੀਚੈ ਕੁੜਿਆਰ। ਏ ਕੂੜੈ ਕੀ ਮਲ ਕਿਉ ਉਤਰੈ, ਕੋਈ ਕੱਢੋ ਏ ਵਿਚਾਰ। ਸਤਿਗੁਰ ਮਿਲੈ ਤਾ ਨਾਮ ਦਰੜਾਏ, ਸਭ ਕਿਲਬਿਖ ਕਟਨ ਹਾਰ।
ਨਾਮ ਜਪੇ ਨਾਮੋ ਆਰਾਧੇ, ਤਿਸ ਜਨ ਕੋ ਕਰੋ ਸਭ ਨਮਸਕਾਰ। ਮਲ ਕੂੜੀ ਨਾਮ ਉਤਾਰੀਅਨ, ਜਪ ਨਾਮ ਹੋਆ ਸਚਿਆਰ। ਜਨ ਨਾਨਕ ਤਿਸ ਜਿਸ ਦੇ ਚਲਤ ਹੋਈ, ਸੋ ਜੀਵੋ ਦੀਵਨਹਾਰ। ਪੌੜੀ। ਤੁਧ ਜੇ ਵਡ ਦਾਤਾ ਨਾਹੀ, ਕਿਸ ਆਖ ਸੁਨਾਈਐ। ਗੁਰ ਪ੍ਰਸਾਦੀ ਪਾਏ ਜਿਥੋ ਹੋ ਜਾਈਐ। ਰਸ ਕਸ ਸਾਦਾ ਬਾਹਰਾ, ਸੱਚੀ ਵਡਿਆਈਐ। ਜਿਸਨੂੰ ਬਖਸ਼ੇ ਤਿਸ ਦੇ ਆਪ ਲੈ ਮਿਲਾਈਐ। ਕਟ ਅੰਤਰ ਅੰਮ੍ਰਿਤ ਰਖਿਅਨ, ਗੁਰਮੁਖ ਕਿਸੇ ਬਿਆਈ। ਵਾਉ ਵਾਉ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ।